ਮੇਰੇ ਹੱਥ 'ਚ ਫੋਨ ਹੈ ਕਿ ਇਦਾਂ ਬੰਦਾ, ਇਦਾਂ ਜਿਹੜਾ ਹੈਕਰ ਆ, ਉਹ ਬਿਨਾਂ ਇਹ ਫੋਨ ਹੱਥ 'ਚ ਲਾਏ ਹੈਕ ਕਰ ਸਕਦਾ?
ਜੀ। ਬਿਲਕੁਲ ਬਿਲਕੁਲ, ਕਿਉਂਕਿ ਤੁਹਾਡੇ ਫੋਨ 'ਚ ਡਾਟਾ ਆ ਜਾ ਰਿਹਾ ਨਾ, ਇੰਟਰਨੈਟ।
ਮੇਰੇ ਤੋਂ ਕੁਛ ਤਾਂ ਮੰਗੇਗਾ ਉਹ।
ਹਾਂ, ਨਹੀਂ ਨਹੀਂ, ਕੁਝ ਵੀ ਨਹੀਂ ਮੰਗਣ ਦੀ ਜ਼ਰੂਰਤ, ਤੁਹਾਡੇ ਫੋਨ 'ਚ ਇੰਟਰਨੈਟ ਆ ਰਿਹਾ।
ਓਕੇ, ਸਿਗਨਲ ਚਾਹੀਦਾ ਜਸਟ।
ਤੁਹਾਡੇ ਫੋਨ ਨਾਲ ਇੱਕ ਵਾਰ ਬਸ ਉਹਨੇ ਸਿਗਨਲ ਮੈਲਵੇਅਰ ਡ੍ਰੌਪ ਕਰਨਾ, ਉਦੋਂ ਬਾਅਦ ਚ ਮੈਲਵੇਅਰ ਨੇ ਆਪਣਾ ਕੰਮ ਕਰਨਾ, ਐਕਸੈਸ ਦੇ ਦੇਣਾ ਹੈਗਾ, ਤੁਹਾਡੀ ਸਾਰਾ ਡਰਾਈਵ ਮੇਰੇ ਕੋਲ ਚਲਾ।
ਮੈਂ ਨਾ ਥੋੜੇ ਸੌਖੇ ਸ਼ਬਦਾਂ ਦੇ ਵਿੱਚ ਸਮਝਣਾ ਚਾਹੂੰਗਾ। ਆ ਫੋਨ ਪਿਆ ਮੇਰੇ ਕੋਲੇ, ਇਹਦੇ 'ਚ ਮੇਰਾ ਡਾਟਾ ਹੈਗਾ। ਤੁਸੀਂ ਤਾਂ ਇਹਨੂੰ ਫੜਿਆ ਵੀ ਨਹੀਂ, ਦੇਖਿਆ ਵੀ ਨਹੀਂ, ਇਹਦਾ ਕੋਈ ਪਾਸਵਰਡ ਨਹੀਂ ਪਤਾ, ਫਿਰ ਕਿਵੇਂ ਕਰੂਗਾ? ਕੀ ਅਜਿਹੀ ਟੈਕਨੀਕ ਆ ਉਹ?
ਨਹੀਂ, ਮੈਨੂੰ ਦੇਖੋ, ਤੁਹਾਡਾ ਕੋਈ ਵੀ ਇੱਕ platform like Gmail, like Instagram, ਕੁਝ ਵੀ ਜਿਹਦੇ ਨਾਲ ਤੁਹਾਡੇ ਫੋਨ ਦੇ ਵਿੱਚ ਇਨਬਾਕਸ ਹੋਵੇ, ਇੱਕ ਵਾਰੀ ਚੀਜ਼ ਤੁਹਾਡੇ ਫੋਨ ਦੇ ਵਿੱਚ ਆਈ, ਬੇਸ਼ੱਕ ਸਿੰਪਲ ਐਸਐਮਐਸ ਆ ਗਿਆ, ਲਿੰਕ ਭੇਜਤਾ ਜਾਂ ਮੈਲਵੇਅਰ ਡ੍ਰੌਪ ਕਰਤਾ, ਜਾਂ ਫੋਨ ਨਹੀਂ ਤੁਹਾਡਾ ਕੋਈ ਲੈਪਟਾਪ ਪੀਸੀ ਹੈ, ਇੱਕ ਵਾਰ ਫਲੈਸ਼ ਯੂਐਸਬੀ ਡਰਾਈਵ ਪਾਤੀ, ਇਨਸਰਟ ਕਰਤੀ, ਜਾਂ ਕੋਈ ਵੀ ਕੇਬਲ ਐਵੇਂ ਦੀ ਕਿ ਆਹ ਲੈ ਚਾਰਜ ਲਾ ਲਓ, ਉਹਦੇ ਵਿੱਚ ਕੁਝ ਲੱਗਿਆ ਹੋਇਆ ਹਨਾ।
ਹੂੰ, ਓਕੇ। ਅੱਛਾ, ਚਾਰਜਰ ਵਾਲੀ ਕੇਬਲ ਵੀ?
ਹਾਂ, ਸਭ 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 ਕੁਝ ਸੈਟਅਪ ਹੁੰਦੇ ਨੇਗੇ। ਤੁਸੀਂ ਇਹ ਤਾਂ ਗੱਲਾਂ ਹੀ ਛੱਡ ਦੋਗੇ ਤੁਸੀਂ, ਮੈਂ ਤੁਹਾਨੂੰ ਗੱਡੀ ਦੀ ਕੀ ਹੁੰਦੀ ਹੈ ਨਾ, ਗੱਡੀ ਦੀ ਕੀ, ਉਹਦੇ ਨਾਲ ਵੀ ਹੈਕਿੰਗ ਸਿਸਟਮ ਦਿਖਾ ਦੂੰ ਕਿ ਇਹਦੇ ਵਿੱਚ ਕੀ ਲੱਗਿਆ ਹੋਇਆ ਹੈਗਾ, ਉਹਦੇ ਨਾਲ ਵੀ ਹੈਕਿੰਗ ਹੋ ਜਾਂਦੀ ਹੈਗੀ, ਸਮਝੇ ਨਾ, ਜਿਹੜਾ ਪਿੱਛੇ ਰਿਮੋਟ ਹੁੰਦਾ ਹੈਗਾ।
ਹਾਂ,
ਮਤਲਬ ਇੱਕ ਵਾਰ ਇਨਬਾਕਸ 'ਚ ਜਾਣਾ ਚਾਹੀਦਾ ਬੰਦੇ ਦੇ। ਜਦੋਂ ਇੱਕ ਵਾਰੀ ਬੰਦੇ ਦੇ ਫੋਨ 'ਚ ਇੱਕ ਆਪਾਂ ਮੈਸੇਜ ਡ੍ਰੌਪ ਕਰਤਾ, ਉਸ ਤੋਂ ਬਾਅਦ ਮਲਵੇਅਰ
ਤੁਹਾਡੇ ਤਾਂ ਮੈਸੇਜ ਤੋਂ ਵੀ ਡਰ ਲੱਗੂਗਾ।
ਮਲਵੇਅਰ ਡ੍ਰੌਪ ਹੋ ਗਿਆ, ਮਲਵੇਅਰ ਨੇ ਸਾਰਾ ਕੰਮ ਕਰਨਾ ਸ਼ੁਰੂ ਕਰ ਦੇਣਾ ਹੈਗਾ, ਉਦੋਂ ਬਾਅਦ 'ਚ ਬੰਦਾ ਨਹੀਂ ਭੱਜ ਸਕਦਾ।
ਓਕੇ। ਅੱਛਾ, ਹਾਂ, ਜਿਵੇਂ ਪਿੱਛੇ ਜਿਹੜਾ ਇੰਸਟਾਗ੍ਰਾਮ ਤੇ ਇੱਕ ਫੋਟੋ ਵਾਇਰਲ ਕੀਤੀ ਸੀ ਵੀ ਆਹ ਫੋਟੋ ਦੇਖਿਓ, ਉਹ ਬੰਦਾ ਖੋਲਦਾ ਸੀ ਤਾਂ ਉਹ ਕੁਝ ਨਹੀਂ ਚੱਲਦਾ ਸੀ ਉਹਦਾ, ਇੰਸਟਾਗ੍ਰਾਮ ਹੈਂਗ ਹੋ ਜਾਂਦਾ ਸੀ।
ਯਾ
ਉਹ ਸੇਮ ਇਸੇ ਤਰ੍ਹਾਂ ਦਾ ਇੱਕ ਮੈਥਡ ਵਰਤਿਆ ਜਾਂਦਾ।
ਉਹ ਹਾਂ, ਉਹ ਕਮਾਂਡਸ ਹੁੰਦੇ ਨੇ, ਉਹਦੇ ਕਮਾਂਡ ਦੇ ਕੇ ਬਣਾਇਆ ਹੋਇਆ ਇੱਕ ਨਾ ਵਾਇਰਸ ਹੁੰਦਾ।
ਓਕੇ
ਹਾਂ, ਉਹ ਕਮਾਂਡ ਲਾਈਨ ਨਾਲ ਮੇਕਿੰਗ ਹੁੰਦੀ ਹੈ ਉਸਦੀ। ਉਹ ਇੱਕ ਵਾਇਰਸ ਬਣਾਇਆ ਹੁੰਦਾ, ਜਦੋਂ ਕਿਸੇ ਦੇ ਫੋਨ 'ਚ ਜਾਂਦਾ, ਆਪਰੇਟਿੰਗ ਸਿਸਟਮ ਨੂੰ ਸਮਝ ਨਹੀਂ ਆਉਂਦਾ ਕਿ ਹੈ ਕਿ, ਉਹਨੇ ਹੈਂਡਲ ਨਹੀਂ ਕਰ ਸਕਦਾ ਹੁੰਦਾ, ਉਹ ਸਾਰਾ ਫੋਨ ਪਜ਼ਲ ਹੋ ਜਾਂਦਾ, ਸਟਕ ਹੋ ਜਾਂਦਾ ਹੈ ਉੱਥੇ, ਫਿਰ ਉਹਨੂੰ ਰੀਸਟਾਰਟ ਕਰਨਾ ਪੈਂਦਾ।
ਓਕੇ, ਹੂੰ, ਓਕੇ।
ਹਾਂਜੀ।
ਵੈਸੇ ਸਭ ਤੋਂ ਜ਼ਿਆਦਾ ਕਿਹੜੀ ਕੰਟਰੀ 'ਚ ਹੈਕਰ ਪਾਏ ਜਾਂਦੇ ਆ?
ਨਹੀਂ, ਇਹਦਾ ਕੁਝ ਨਹੀਂ ਕਹਿ ਸਕਦੇ ਨਾ, ਇਹਦਾ ਕੋਈ ਨਹੀਂ, ਇਹ ਇਦਾਂ ਨਹੀਂ ਹੁੰਦਾ।
ਅੱਛਾ ਜੀ, ਆਪਣੇ ਇੰਡੀਆ 'ਚ ਕਿੰਨੇ ਕਾ?
ਦੇਖੋ ਆਪਣੇ, ਦੇਖੋ ਜੇ ਗੱਲ ਕਰੋਗੇ ਆਪਣੇ ਇੰਡੀਆ ਦੀ ਇਕਨੋਮੀ ਜਾਂ ਕਹਿ ਦਈਏ ਕਿ ਇਹ ਸੈਕਟਰ ਹੈਕਿੰਗ ਵਾਲੇ ਬਹੁਤ ਥੋੜੇ ਨੇ, ਬਹੁਤ ਥੋੜੇ ਲੋਕ ਗਏ ਨੇ ਉਸ ਉਸ ਤਰਫ, ਕਿਉਂਕਿ ਲੋਕਾਂ ਨੂੰ ਉਦੋਂ ਆਸ ਨਹੀਂ ਸੀ।
ਹੂੰ,
ਅੱਜ ਬੇਸ਼ੱਕ ਮੈਂ ਸੀਰੀਅਸ ਪਰਸਨਲ ਤੌਰ ਤੇ ਦੱਸਾਂ, ਮੈਨੂੰ ਬੜੇ ਵੱਡੇ ਵੱਡੇ ਬੰਦਿਆਂ ਨੇ ਪੁੱਛ ਲਿਆ ਕਿ ਜਾਂ ਬੁਲਾ ਕੇ ਲੈ ਕੇ ਜਾਂਦੇ ਆ ਕਿ ਮੈਂ ਹੁਣ ਕਿਸੇ ਕੋਲ ਗਿਆ ਸੀਗਾ, ਬੜੇ ਨਾਮੀ ਮੰਤਰੀ ਨੇ ਉਹ, ਉਹਨਾਂ ਦੀ ਪੋਤੀ ਨੇ ਹੁਣ ਕਰਨਾ ਹੈ ਕੰਮ ਏ ਆਈ ਦੇ ਮਕੈਨੀਕਲ ਸਿਸਟਮ ਦੇ ਵਿੱਚ ਉਹਨਾਂ ਦੀ ਐਡਮਿਸ਼ਨ ਹੋਣੀ ਹੈਗੀ ਹੁਣ।
ਓਕੇ, ਹੂੰ,
ਮਤਲਬ ਉਹ ਹੁਣ ਲੋਕ ਫੀਲਡ ਉਸ ਵੱਲ ਜਾ ਰਹੇ ਨੇ, ਕਿਉਂਕਿ ਲੋਕਾਂ ਨੂੰ ਸਮਝ ਆ ਗਿਆ ਕਿ ਇੰਟਰਨੈਟ ਤੋਂ ਜੰਪ ਹੋ ਗਿਆ ਸਿਸਟਮ। ਤੁਸੀਂ ਯਕੀਨ ਕਰੋ, ਮੈਂ ਦੇਖਿਆ ਜਾਪਾਨ, ਸ਼ਾਇਦ ਚਾਈਨਾ ਨੇ ਟੈਨ ਜੀ ਲਾਂਚ ਕਰਤਾ। ਉਹ ਇੱਕ ਜਿਹੜੇ ਹਾਈ ਕੰਜ਼ਿਊਮਰ ਨੇ ਡਾਟਾ ਦੀ ਕੰਪਨੀ ਨੇ, ਉਹਨਾਂ ਲਈ ਟੈਨ ਜੀ ਲਾਂਚ ਕਰਤਾ। ਤੁਸੀਂ ਸੋਚ ਗੈਸ ਕਰਕੇ ਦੇਖੋ, ਨੌ G B P S ਦੀ ਪਰ ਪਰ ਸੈਕਿੰਡ ਦੀ ਸਪੀਡ ਹੈਗੀ ਉਸ।
ਓਕੇ।
ਨਾਸਾ ਦੀ ਨੱਬੇ
ਇਹ ਇਹ ਪਿੱਛੇ ਸ਼ਾਇਦ ਜਾਪਾਨ ਨੇ ਜਾਂ ਸ਼ਾਇਦ ਉਹ ਕਿਸੇ ਕੰਟਰੀ ਨੇ ਇੱਕ ਉਹ ਵੀ ਉਹ ਵੀ ਬਣਾਇਆ ਸੀ ਲੜਾ ਲੜਾਕੂ ਸ਼ਾਇਦ robot Jack.
fighter jet fighter jet fighter jet ਤਾਂ ਅਮਰੀਕਾ ਤੇ ਚਾਈਨਾ ਨੇ ਬਣਾਏ ਨੇ, ਉਹ A I ਬੇਸਡ ਨੇ।
ਹਾਂ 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 ਹਾਂ। okay ਜੀ।
ਉਹ ਇੱਕ ਨਾ ਕਹਿ ਸਕੇ ਕਿ ਹਿਊਮਨ ਨੇ ਖੁਦ ਡਿਸੀਜਨ ਲੈਣ ਲਈ ਰੈਡੀ ਨੇ ਯਾ ਉਹਨਾਂ ਨੂੰ ਉਹਨਾਂ ਨੇ ਐਨਾਲਾਈਜ਼ ਕੀਤਾ
ਹੂੰ। ਓਕੇ, ਉਹ ਉਹਦੇ ਵਿੱਚ ਆਰਮ ਜੇ ਕੋਈ ਜੰਗ ਲੱਗਦੀ ਆ ਤਾਂ ਕਿਸੇ ਹਿਊਮਨ ਨੂੰ ਨੁਕਸਾਨ ਨਹੀਂ ਹੋਊਗਾ।
ਜਿਹੜਾ ਉਸ ਦੇ ਵਿੱਚ ਜਿਹੜਾ ਉਹ ਮੰਨ ਕੇ ਚੱਲੋ ਉਹ ਫਾਈਟਰ ਜੈਟ ਰੈਡੀ ਹੁੰਦਾ ਲੜਨ ਲਈ, ਠੀਕ ਹੈ, ਉਹ ਫੁੱਲ ਲੈਸ ਹੈਗਾ, ਓਕੇ ਰੈਡੀ ਹੈ। ਜਿਹੜਾ ਉਸ ਦੇ ਵਿੱਚ ਪਾਇਲਟ ਹੈ, ਇਨ ਕੇਸ ਉਹਦੇ ਗੋਲੀ ਲੱਗ ਗਈ ਜਾਂ ਸੋ ਗਿਆ, ਉਹ ਫਾਈਟਰ ਜੈਟ ਖੁਦ ਲੜਾਈ ਲੜ ਲੂ ਲੜਾਈ ਲੜ ਲੂਗਾ।
ਹੂੰ।
ਜੇ ਸਾਹਮਣੇ ਫਾਇਰਿੰਗ ਹੋ ਰਹੀ ਹੈ, ਉਹ ਫਾਇਰਿੰਗ ਵੀ ਕਰੂਗਾ ਪ੍ਰੋਪਰ ਏਮ ਤੇ, ਠੀਕ ਹੈ।
ਓਕੇ।
ਉਹ ਰਡਾਰ ਚੋਂ ਮਿਸਿੰਗ ਵੀ ਹੋ ਜਾਊਗਾ ਤੇ ਉਹਦੀ ਸਪੀਡ ਵੀ ਬਹੁਤ ਜ਼ਿਆਦਾ ਹੋਊਗੀ ਤੇ ਉਹਦਾ ਨੈਕਸਟ ਲੈਵਲ, ਮਤਲਬ ਕਿ ਲਾਈਕ ਤੁਸੀਂ, ਮੈਂ ਤੁਹਾਨੂੰ ਨਾ ਐਗਜ਼ਾਮਪਲ ਨਹੀਂ ਦੇ ਸਕਦਾ, ਉਹ ਇੰਨਾ ਕੁ ਇੱਕ ਕਹਿ ਸਕਦੇ ਮਾਸਟਰਪੀਸ ਆ ਉਹ ਕਿ ਪਰਮਾਣੂ ਬੰਬ ਨਾਲੋਂ ਵੀ ਜ਼ਿਆਦਾ ਨੁਕਸਾਨ ਕਰੂਗਾ।
ਅੱਛਾ। ਹੂੰ। ਜੀ, ਜਿਵੇਂ
ਫਿਫਥ ਜਨਰੇਸ਼ਨ ਦੇ ਦਿੱਤੇ ਨੇ, I think Pakistan the order booking ਹੋਈ ਹੈਗੀ।
ਜੀ।
ਹਾਂ, ਮਤਲਬ ਕਿ ਅੱਠ ਇਹਨਾਂ ਨੂੰ ਹੋਰ ਲੈਣੇ ਨੇ ਹਜੇ ਸ਼ਾਇਦ, ਮਤਲਬ ਹਾਂ, ਕੰਟਰੀਆਂ ਨੇ ਆਪਣਾ ਆਪਣਾ, ਦੇਖੋ ਜਿਹੜੀ ਕੰਟਰੀ ਕੋਲ ਹੈ ਉਹ ਬਣਾ ਕੇ ਵੇਚ ਰਹੇ ਨੇ, ਜਿਨ੍ਹਾਂ ਕੋਲ ਏ ਆਈ ਨਹੀਂ ਹੈਗਾ ਉਹ ਖਰੀਦ ਰਹੇ ਨੇ, ਉਹ ਕਸਟਮਰ ਬਣ ਗਏ ਹੁਣ ਉਹਨਾਂ ਦੇ।
ਓਕੇ। ਹੂੰ। ਇਹ ਕਿਹੜੀ ਕੰਟਰੀ ਨੇ ਬਣਾਇਆ ਸੀ?
ਅਮਰੀਕਾ ਨੇ ਤੇ ਚਾਈਨਾ ਨੇ, ਦੋਨਾਂ ਨੇ ਅਲੱਗ-ਅਲੱਗ।
ਅਮਰੀਕਾ ਨੇ ਤੇ ਚਾਈਨਾ ਨੇ ਦੋਨਾਂ ਨਹੀਂ, ਚਾਈਨਾ ਨੇ ਖਰੀਦਿਆ ਸੀ ਜਾਂ ਵੈਪਨ ਤਿਆਰ ਹੀ ਕੀਤਾ ਉਹਨਾਂ ਨੇ?
ਨਹੀਂ ਨਹੀਂ ਨਹੀਂ, ਤਿਆਰ ਕੀਤਾ, ਦੋਨਾਂ ਕੰਪਨੀਆਂ ਤਿਆਰ ਕੀਤੀ, ਦੋਨਾਂ ਕੰਟਰੀਜ਼ ਨੇ ਤਿਆਰ ਕੀਤੇ, ਅਮਰੀਕਾ ਨੇ ਵੀ ਕੀਤੇ ਨੇ, ਚਾਈਨਾ ਨੇ ਵੀ ਕੀਤੇ ਨੇ, ਦੋਨਾਂ ਕੰਟਰੀਆਂ ਕੋਲ ਹੀ ਏ ਆਈ ਹੈ।
ਓਕੇ। ਓਕੇ, ਤੇ ਹੁਣ ਹੁਣ ਇਹਨਾਂ ਨੂੰ ਦੂਜੀਆਂ ਕੰਟਰੀਆਂ ਵੀ ਖਰੀਦ ਰਹੀਆਂ ਹੋਣਗੀਆਂ।
ਬਿਲਕੁਲ, ਸਾਰੇ ਖਰੀਦਣਗੇ, ਸਾਰੇ ਲੋਕ ਇਹਨਾਂ ਦੇ ਕਸਟਮਰ।
ਤੇ ਫਿਰ ਫਿਰ ਇੱਕ ਇਹ ਵੀ ਡਾਊਟ ਆ, ਜਿਹੜੀ ਚੀਜ਼ ਜਿਹੜੇ ਬੰਦੇ ਨੇ ਇਹ ਬਣਾ ਲਿਆ ਕਿ ਮੈਂ ਫਲਾਨੇ ਦੇਸ਼ ਨਾਲ ਜੇ ਲੜਨਾ ਪਿਆ ਤਾਂ ਮੈਂ ਆਹ ਚੀਜ਼ ਕਰ ਸਕਦਾ, ਉਹ ਉਸੇ ਨੂੰ ਕਿਉਂ ਵੇਚੂਗਾ? ਉਹ ਕੋਈ ਕੁਝ ਨਾ ਕੁਝ ਕਿ ਪ੍ਰੋਪਰ ਮਿਲੂਗੀ।
ਮੈਂ ਸੁਣਦਾ ਮੈਂ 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 ਸਮਝਾਦਾ, ਜਿਹੜਾ ਅਸਲਾ ਹੁੰਦਾ ਨਾ ਜਾਂ ਕੋਈ ਵੀ ਬੰਬ ਹੁੰਦਾ, ਇਹ ਸਾਰਾ ਲੜਾਈ ਨੂੰ ਭੜਕਾਉਂਦੇ ਨਹੀਂ ਹੁੰਦੇ, ਇਹ ਸ਼ਾਂਤੀ ਦਾ ਪ੍ਰਤੀਕ ਹੁੰਦੇ ਨੇ।
ਹੂੰ। ਹੂੰ।
ਤੁਹਾਡੇ ਕੋਲ ਵੀ ਪਿਸਟਲ ਹੈ, ਮੇਰੇ ਕੋਲ ਵੀ ਹੈ, ਆਪਾਂ ਕਦੇ ਇੱਕ ਦੂਜੇ ਵੱਲ ਨਹੀਂ ਕੱਢਾਂਗੇ ਕਿਉਂਕਿ ਮੈਨੂੰ ਪਤਾ ਹੈ ਵੀ ਇਹ ਮਾਰੂ, ਮੈਂ ਇਹ ਮਾਰੂੰਗਾ।
ਹੂੰ। ਹੂੰ।
ਜਦੋਂ ਨਿਊਕਲੀਅਰ ਬੰਬ ਬਣਿਆ ਨਾ, ਉਸ ਤੋਂ ਬਾਅਦ ਦੇਖੋ ਮੁਲਕਾਂ ਦੀ ਲੜਾਈ ਨਹੀਂ ਹੋਈ, ਕਿਉਂਕਿ ਜਦੋਂ ਇੱਕ ਥਾਂ ਤੇ ਡਿੱਗਿਆ, ਕੋਈ ਪੁਸ਼ਤਾਂ ਤੱਕ ਪੈਰਾਂ ਤੱਕ ਸਹੀ ਬੱਚੇ ਹੀ ਨਹੀਂ ਪੈਦਾ ਹੋਣੇ, ਠੀਕ ਹੈ ਨਾ?
ਹੂੰ। ਜੀ।
ਮਤਲਬ ਹੁਣ ਸਾਰੇ ਕੰਟਰੀ ਕੋਲ ਆਪਣਾ ਆਪਣਾ ਸਿਸਟਮ ਹੋ ਗਿਆ। ਹੁਣ ਤਾਂ ਯੁੱਧ ਜਾਂ ਜੰਗ ਲੱਗੇ ਤੋਂ ਬਾਅਦ ਦੇ ਡਿਸੀਜਨ ਨੇ ਕਿ ਕਿਸੇ ਕੰਟਰੀ ਦੇ ਵਿੱਚ ਕੀ ਬਣਦਾ।
ਹੂੰ। ਕੀ ਇਹ ਇਹਦਾ ਅੱਗੇ ਏ ਆਈ ਦਾ ਮੋਡ ਕੀ ਹੋ ਸਕਦਾ ਹੈਗਾ, ਕੀ ਕਿੱਦਾਂ ਦਾ ਹੋ ਸਕਦਾ?
ਜਨਰੇਸ਼ਨ ਨੈਕਸਟ ਲੈਵਲ, ਉਹਨਾਂ ਨੇ ਕੀ ਕੀਤਾ, ਜਿਹੜੇ ਬੰਦਿਆਂ ਦੀ ਬਾਡੀ ਪੈਰਾਲਾਈਜ਼ ਹੋ ਗਈ, ਉਹਨਾਂ ਦੇ ਦਿਮਾਗ ਦੇ ਵਿੱਚ ਚਿਪ ਫਿੱਟ ਕੀਤੀ ਹੈ ਕਿ ਜਿਹੜੀ ਬਾਡੀ, ਦੇਖੋ ਮੈਂ ਉਂਗਲਾਂ ਹਿਲਾ ਰਿਹਾ, ਕਮਾਂਡ ਕੰਮ ਕਰ ਰਹੀ ਹੈ, ਮੇਰਾ ਦਿਮਾਗ ਕਮਾਂਡ ਦੇ ਰਿਹਾ ਨਾ, ਉਹਨਾਂ ਨੇ ਉਹ ਕਮਾਂਡ ਨੂੰ ਰੀਜਨਰੇਟ ਕੀਤਾ ਹੈ, ਪੈਰਾਲਾਈਜ਼ ਹੋਏ ਬੰਦਿਆਂ ਨੂੰ ਦੁਬਾਰਾ ਆਪਦੇ ਪੈਰਾਂ ਤੇ ਖੜਾ ਕਰ ਰਹੇ ਨੇ।
ਹੂੰ। ਹੂੰ। ਪੋਸੀਬਲ ਹੈ?
ਯਾ ਇੰਟਰਨੈਟ ਤੇ ਚੈੱਕ ਕਰੋ, ਤੁਸੀਂ ਜਾਓ ਉਹਨਾਂ ਦੀ ਕੰਪਨੀਆਂ ਚੈੱਕ ਕਰੋ ਚਾਈਨਾ ਦੀਆਂ, ਤੁਸੀਂ ਵਿਜ਼ਿਟ ਕਰੋ ਉਹਨਾਂ ਕੋਲ, ਉਹਨਾਂ ਦੇ ਹਸਪੀਟਲਾਂ ਜਾ ਕੇ ਵੇਖੋ।
ਇਹ ਇਹ ਸਰੀਰ ਹੈ ਇੱਕ, ਜਨਮ ਲੈਂਦਾ ਬੰਦਾ ਛੋਟਾ ਜਿਹਾ ਹੁੰਦਾ, ਵੱਧਦਾ, ਗਰੋਥ ਕਰਦਾ। ਲੋਕ ਕਹਿੰਦੇ ਵੀ ਇਹ ਰੱਬ ਨੇ ਇੱਕ ਅਜਿਹਾ ਸਿਸਟਮ ਲਾਇਆ ਜਿਹੜਾ ਕੰਮ ਕਰਦਾ, ਕਿੱਦਾਂ ਦਿਮਾਗ ਚੱਲਦਾ, ਕਿਵੇਂ ਦਿਲ ਚੱਲਦਾ, ਸਭ A to Z। ਫਿਰ ਕੀ ਇਹ ਟੈਕਨੋਲੋਜੀ ਜਿਹੜੀ ਏ ਆਈ ਆ, ਇਹ ਐਸੀ ਆ ਜਿਹੜੀ ਰੱਬ ਦੀ ਦਿੱਤੀ ਹੋਈ ਚੀਜ਼ ਨੂੰ ਵੀ ਤਿਆਰ ਕਰ ਸਕਦੀ।
ਨਹੀਂ, ਦੇਖੋ, ਇੱਕ ਗੱਲ ਸਮਝਣ ਦੀ ਕੋਸ਼ਿਸ਼ ਕਰੋ, ਚੀਜ਼ ਰੱਬ ਦੀ ਹੈ, ਉਹਦੇ ਵਿੱਚ ਫਾਲਟ ਪੈ ਜਾਂਦਾ।
ਹਾਂ।
ਠੀਕ ਹੈ, ਮੰਨ ਲਓ ਕੋਈ ਬੰਦਾ ਹੱਡ ਟੁੱਟ ਗਿਆ, ਕੀ ਹੱਡ ਇੱਥੇ ਬੰਦੇ ਸਮਾਰਦੇ ਨਹੀਂ?
ਹਾਂ।
ਸਾਡੇ ਪਹਿਲਾਂ ਵਾਲੇ ਵੈਦ ਦੇਸੀ ਹੁੰਦੇ ਸੀਗੇ, ਏਦਾਂ ਹੀ ਦੱਸ ਦਿੰਦੇ ਸੀਗੇ।
ਹਾਂ, ਬੰਨ ਕੇ ਉਹ, ਹਾਂ।
ਫਿਰ ਐਕਸਰੇ ਮਸ਼ੀਨਾਂ ਆਈਆਂ, ਫਿਰ ਸੀਟੀ ਸਕੈਨ ਹੈ, ਬਹੁਤ ਕੁਝ ਆਇਆ। ਉਵੇਂ ਹੁਣ ਐਡਵਾਂਸ ਹੋ ਗਿਆ ਸਿਸਟਮ, ਏ ਆਈ ਆਇਆ, ਉਹ ਜਿਹੜੀਆਂ ਕਮਾਂਡ ਬਲੌਕ ਹੋ ਚੁੱਕੀਆਂ ਨੇ, ਦੇਖੋ ਕਮਾਂਡ ਦੀ ਕੰਮ ਕਰਦੀ ਹੈ ਨਾ ਸਾਰੀ ਬਾਡੀ, ਮੋਸਟ ਪਾਵਰਫੁੱਲ ਹਿੱਸਾ ਬਾਡੀ ਦਾ ਮਾਈਂਡ ਆ।
ਹੂੰ। ਹੂੰ।
ਜਦੋਂ ਮਾਈਂਡ ਦੀ ਕਮਾਂਡ ਰੀਜਨਰੇਟ ਹੋਣ ਲੱਗ ਗਈ ਤਾਂ ਤੁਸੀਂ ਕੋਈ ਵੀ ਕੰਮ ਕਰਾ ਸਕਦੇ ਹੋ। ਜੇ ਬਾਡੀ ਪੈਰਾਲਾਈਜ਼ ਹੋ ਗਈ ਰੀ ਨਹੀਂ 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 ਮਰੇ ਤਾਂ ਨਹੀਂ, ਉਹ ਹਾਰਟ ਦਾ ਕੰਮ ਹੈ ਨਾ।
ਮਰੇ ਹੋਏ ਤੋਂ ਵੀ ਕੰਮ ਲਿਆ ਜਾ ਸਕਦਾ?
ਜਦੋਂ ਹਾਰਟ ਨੇ ਬਲੱਡ ਸਪਲਾਈ ਬਲੌਕ ਕਰਤੀ, ਬੰਦ ਹੋ ਗਈ, ਫੇਰ ਤਾਂ ਖਤਮ ਹੋ ਗਿਆ ਨਾ ਕੰਮ।
ਨਹੀਂ, ਫਿਰ ਫਿਰ ਤਾਂ ਕੋਈ ਅਜਿਹਾ ਪ- ਪੁਰਜਾ ਹੀ ਬਣ ਸਕਦਾ ਜਿਹੜਾ ਹਾਰਟ ਨੂੰ ਚਲਾ ਸਕੇ।
ਨਹੀਂ, ਇਨ ਇਨ ਨਹੀਂ, ਦੇਖੋ, ਕੋਈ ਬੰਦਾ ਪ੍ਰਕਿਰਤੀ ਦੇ ਖਿਲਾਫ ਨਹੀਂ ਜਾ ਸਕਦਾ। ਦੇਖੋ, ਇਹ ਨਹੀਂ ਹੋ ਸਕਦਾ ਕਿ ਬੰਦੇ ਨੂੰ ਮਰੇ ਨੂੰ ਜਿਉਂਦਾ ਕਰ ਦੂਗਾ, ਨਹੀਂ, ਇਦਾਂ ਨਹੀਂ ਹੁੰਦਾ। ਪਰ ਦੇਖੋ, ਫਾਲਟ ਪਏ ਹੋਏ ਸਰੀਰ 'ਚ ਉਹ ਨਿਕਲ ਸਕਦੇ ਨੇਗੇ। ਅੱਖਾਂ ਤੋਂ ਦਿਖਣਾ ਹਟ ਜਾਂਦਾ ਸੀਗਾ, ਲੈਂਸ ਪੈਣ ਲੱਗ ਗਏ, ਹਨਾ, ਮਤਲਬ ਕਿ ਨਿਗਾਹ ਦੁਬਾਰਾ ਕੰਮ ਕਰਨ ਲੱਗ ਗਈ, ਸਮਝੇ ਨਾ?
ਹੂੰ। ਹੂੰ। ਹੂੰ।
ਇਦਾਂ ਹੀ ਜਨਰੇਟ ਹੋਣੀ ਹੈ ਕਮਾਂਡ ਜੋ ਬਾਡੀ ਨੂੰ ਦੁਬਾਰਾ ਕੰਮ ਕਰਨ ਲਈ ਮਜਬੂਰ ਕਰਨੀ ਹੈ।
ਓਕੇ।
ਹਾਂਜੀ।
ਇੱਕ ਪਿੱਛੇ ਜਿਹਾ ਇੱਕ ਉਹ ਰੀਲ ਵੀ ਵਾਇਰਲ ਹੋ ਰਹੀ ਹੈ, ਕਿਸੇ ਕ ਪਤਾ ਨਹੀਂ ਕਿਹੜੀ ਕੰਟਰੀ ਨੇ ਉਹ ਬਣਾਈ, ਮਸ਼ੀਨ ਬਣਾਈ ਆ, ਡੈਥ ਮਸ਼ੀਨ,
ਓਕੇ,
ਵੀ ਆਪਦੀ ਮਰਜ਼ੀ ਨਾਲ ਬੰਦਾ ਮਰ ਸਕਦਾ।
ਹਾਂ, ਮੈਂ ਦੇਖੀ ਸੀ ਉਹ, ਇੰਨਾ ਕੀ ਵੇਖਿਆ ਸੀ ਮੈਂ, ਕੋਈ ਡੈਥ ਮਸ਼ੀਨ ਬਣਾਈ, ਦੇਖੋ ਬਣਾਉਣ ਵਾਲੇ ਸਭ ਕੁਝ ਬਣਾ ਦੇਣਾ।
ਹਾਂ।
ਹਾਂ, ਦੇਖੋ ਬੜਾ ਹਨਾ, ਮੈਂ ਵੀ ਉਸ ਤੇ ਮੈਂ ਕੋਈ ਡਿਸੀਜਨ ਨਹੀਂ ਲੈ ਸਕਿਆ, ਪਰ ਮੈਂ ਵੀ ਸੋਚ ਕੇ ਛੱਡਤਾ ਵੀ ਯਾਰ ਕਿਸੇ ਨੇ ਕਿਉਂ ਬਣਾਇਆ ਇਹ।
ਕਿੰਨਾ ਕਿੱਥੋਂ ਤੱਕ ਬੰਦੇ ਕੀ ਲੈਵਲ ਤੇ, ਕਹਿੰਦੇ ਜੇ ਕੋਈ ਸੁਸਾਈਡ ਕਰਨਾ ਚਾਹੁੰਦਾ, ਸਭ ਤੋਂ ਮਾੜਾ ਕੰਮ ਹੈ ਇਹ, ਇਹ ਕੋਈ ਚੰਗੀ ਗੱਲ ਨਹੀਂ।
ਹਾਂ ਯਾ ਦੇਖੋ, ਜ਼ਿੰਦਗੀ ਜੰਗ ਹੁੰਦੀ ਆ,
ਹਾਂ।
ਠੀਕ ਹੈ, ਜਿਹੜਾ ਇਨਸਾਨ ਹੁੰਦਾ ਹੈ, ਇਹ ਤਾਂ ਬਹੁਤ ਅਮੋਲ ਜ਼ਿੰਦਗੀ ਹੈ ਜਿਹੜੀ ਮਿਲੀ ਹੈ ਜੰਗ ਕਰਨ ਵਾਸਤੇ। ਇਹ 'ਚ ਬਹੁਤ ਤਕੜੇ ਐਕਸਪੀਰੀਅੰਸ ਮਿਲਦੇ ਨੇ ਬੰਦੇ ਨੂੰ।
ਹੂੰ।
ਤੇ ਮੈਂ ਕਹਿੰਦਾ ਯੁੱਧ ਹੈ ਜ਼ਿੰਦਗੀ ਦਾ, ਕਰਦੇ ਰਹਿਣਾ ਚਾਹੀਦਾ। ਕੂਲ ਬਣਨਾ ਜਾਂ ਫਿਰ ਆਰਾਮ ਨਾਲ ਜ਼ਿੰਦਗੀ ਕੱਢਣੀ, ਇਹ ਤਾਂ ਨਮਰਦਾਂ ਦਾ ਕੰਮ ਹੁੰਦਾ ਹੈ।
ਹੂੰ।
ਜਿਹੜੇ ਮਰਦ ਹੁੰਦੇ ਨੇ ਉਹ ਤਾਂ ਜੰਗਾਂ 'ਚ ਹੀ ਲੜਦੇ ਹੁੰਦੇ ਨੇ, ਤੇ ਜ਼ਿੰਦਗੀ ਜੰਗ ਹੈ। ਤੇ ਜਿਹੜੇ ਰਾਹ 'ਚ ਜਾ ਕੇ ਮਰਨ ਦੀ ਸੋਚਦੇ ਨੇਗੇ, ਉਹ ਸਮਝ ਲੈ ਕੇ ਹਾਰ ਗਏ।
ਹੁਣ ਜਿਹਨੇ ਉਹ ਮਸ਼ੀਨ ਬਣਾਤੀ ਉਹਨੂੰ ਕੀ ਕਹੀਏ?
ਉਹ ਯਾਰ ਉਹ ਤਾਂ ਮੈਂਟਲ, ਹੁਣ ਦੇਖੋ ਉਹੀ ਗੱਲ ਹੈ ਨਾ, ਉਹ ਉਹੀ ਗੱਲ ਹੋ ਗਈ ਫਿਰ ਸਾਈਕੋ ਲੈਵਲ।
ਕਹਿੰਦਾ ਜੇ ਤੁਸੀਂ ਸੁਸਾਈਡ ਕਰਨਾ ਚਾਹੁੰਦੇ ਹੋ ਤਾਂ ਆਸਾਨੀ ਨਾਲ ਕਰ ਸਕਦੇ ਹੋ।